ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ Malwa Farm information channel ਤੇ। ਅੱਜ ਦੀ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ ਮੱਕੀ ਬਾਰੇ। ਅਚਾਰ ਵਾਲੀ ਮੱਕੀ ਜਿਹੜੇ ਵੀ ਕਿਸਾਨ ਭਰਾਵਾਂ ਨੇ ਬੀਜੀ ਆ, ਉਹਦੇ ਬਾਰੇ ਗੱਲਬਾਤ ਕਰਦੇ ਆ, ਕਿਉਂਕਿ ਹੁਣ ਜਿਹੜੀ ਮੱਕੀ ਆ ਕਣਕ ਤੋਂ ਬਾਅਦ ਬੀਜੀ ਹੋਈ, ਉਹ ਇਸ ਸਟੇਜ ਤੇ ਪਹੁੰਚ ਚੁੱਕੀ ਆ ਲਗਭਗ, ਤੁਸੀਂ ਦੇਖ ਸਕਦੇ ਹੋ। ਪਰ ਇੱਥੇ ਇੱਕ ਦੋ ਕੁ ਗਲਤੀਆਂ ਹੋ ਜਾਂਦੀਆਂ ਨੇ ਕਿਸਾਨ ਭਰਾਵਾਂ ਤੇ, ਜਿਹੜੀਆਂ ਕਿ ਐਂਡ ਤੱਕ ਪਰੇਸ਼ਾਨ ਕਰਦੀਆਂ ਰਹਿੰਦੀਆਂ ਨੇ। ਪਰੇਸ਼ਾਨ ਕਿਵੇਂ? ਕਿਉਂਕਿ ਦੇਖੋ, ਆਪਾਂ ਅਚਾਰ ਵਾਲੀ ਮੱਕੀ ਬੀਜਣੀ ਹੁੰਦੀ ਹੈ ਜਦੋਂ ਕਣਕ ਤੋਂ ਬਾਅਦ, ਤਾਂ ਉਹਦੇ ਕੋਲੇ ਪੂਰਾ ਸੂਰਾ ਟਾਈਮ ਹੁੰਦਾ। ਕਹਿਣ ਦਾ ਭਾਵ 70 ਤੋਂ ਲਾ ਕੇ 85 ਦਿਨ ਤੱਕ ਐਂਡ ਟੂ ਐਂਡ ਹੁੰਦੇ ਆ, ਕਿਉਂਕਿ ਨਹੀਂ ਉਸ ਤੋਂ ਬਾਅਦ ਫਿਰ ਲੇਟ ਚਲੀ ਜਾਂਦੀ ਹੈ। ਆਪਾਂ ਨੇ ਇੰਨੇ ਟਾਈਮ ਦੇ ਵਿੱਚ ਹੀ ਇਹ ਮੱਕੀ ਆ ਜਿਹੜੀ ਇਹ ਤਿਆਰ ਕਰਨੀ ਹੁੰਦੀ ਹੈ। ਫਿਰ ਉਨੇ ਕੁ ਟਾਈਮ ਦੇ ਵਿੱਚ ਤਿਆਰ ਕਰਨ ਵਾਸਤੇ ਕਿਸਾਨ ਭਰਾਵੋ, ਇਹਨੂੰ ਸਹੀ ਟਾਈਮ ਤੇ ਰੇਹ ਪਾਣੀ ਚੰਗੇ ਤਰੀਕੇ ਨਾਲ ਲਾਉਣਾ ਪੈਣਾ। ਸੋ ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਚੈਨਲ ਨਾਲ ਨਵੇਂ ਜੁੜੇ ਹੋ, ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ, ਅਗਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣਗੀਆਂ। ਸੋ ਗੱਲ ਕਰੀਏ ਸਾਰਿਆਂ ਤੋਂ ਪਹਿਲਾਂ ਤਾਂ ਕਿਸਾਨ ਭਰਾਵੋ, ਇੱਕ ਸਾਵਧਾਨੀ ਰੱਖੋ, ਜਿਹੜੀ ਵੀ ਅਚਾਰ ਵਾਲੀ ਮੱਕੀ ਆਪਾਂ ਬੀਜਦੇ ਹਾਂ, ਤੁਸੀਂ A, B, C, D ਕੋਈ ਵੀ ਵੈਰਾਈਟੀ ਬੀਜੀ ਹੈ, ਉਹਨੂੰ ਜਿਹੜਾ ਯੂਰੀਆ ਪਹਿਲਾ ਪਹਿਲਾ ਯੂਰੀਆ, ਇੱਕ ਤਾਂ ਪਾਣੀ ਆਪਾਂ ਨੇ ਬੀਜਣ ਵੇਲੇ ਲਾਤਾ, ਦੂਸਰਾ ਪਾਣੀ ਆਪਾਂ ਨੇ ਲਾ ਦਿੱਤਾ ਗਾ ਜਿਹੜਾ ਬੀਜਣ ਤੋਂ ਪਹਿਲੇ ਪਾਣੀ ਤੋਂ ਬਾਅਦ ਤੀਜੇ ਜਾਂ ਚੌਥੇ ਦਿਨ, ਅਤੇ ਬਹੁਤ ਸਾਰੇ ਵੀਰ 12ਵੇਂ 13ਵੇਂ ਦਿਨ ਲਾ ਦਿੰਦੇ ਨੇ ਜਿਹੜਾ ਤੀਸਰਾ ਪਾਣੀ ਹੈ। ਤਾਂ ਉਸ ਟਾਈਮ 'ਤੇ ਤੁਸੀਂ ਯੂਰੀਆ ਸ਼ੁਰੂ ਕਰ ਸਕਦੇ ਹੋ ਜੇਕਰ ਤੁਹਾਡੀ ਇਸ ਸਟੇਜ 'ਤੇ ਮੱਕੀ ਆ ਗਈ ਆ। ਹੁਣ ਇਹ ਮੱਕੀ ਆ ਜਿਹੜੀ, ਇਹ ਲਗਭਗ 25 ਕੁ ਤਰੀਕ ਨੂੰ ਬੀਜੀ ਸੀ। ਅੱਜ ਆਪਾਂ ਤੁਹਾਡੇ ਨਾਲ ਗੱਲਬਾਤ ਕਰ ਰਹੇ ਹਾਂਗੇ 4 ਤਰੀਕ ਨੂੰ, ਲਗਭਗ 10 ਕੁ ਦਿਨਾਂ ਦੀ ਆਪਾਂ ਇਹਨੂੰ ਕਹਿ ਸਕਦੇ ਹਾਂ। ਅਤੇ ਇਹਨੂੰ ਹੁਣ ਆਪਾਂ ਯੂਰੀਆ ਸਟਾਰਟ ਕਰ ਦਿੱਤੀ। 10 ਨਹੀਂ 12 ਦਿਨਾਂ ਤੇ ਕਰ ਸਕਦੇ ਹੋ ਤੁਸੀਂ, ਤੁਹਾਨੂੰ 10 ਦਿਨ ਥੋੜ੍ਹੇ ਜਿਹੇ ਘੱਟ ਲੱਗਦੇ ਨੇ, ਪਰ ਸਟਾਰਟਿੰਗ ਯੂਰੀਆ ਦੀ ਬਹੁਤ ਜ਼ਰੂਰੀ ਆ, ਕਿਉਂਕਿ ਜੇਕਰ ਯੂਰੀਆ ਲੇਟ ਕਰਦੇ ਜਾਓਗੇ ਜਿਵੇਂ ਜਿਵੇਂ, ਉਵੇਂ ਉਵੇਂ ਤੁਹਾਡੀ ਮੱਕੀ ਆ ਜਿਹੜੀ ਉਹਦੀ ਗਰੋਥ ਘਟਦੀ ਜਾਊ। ਇੱਕ ਵਾਰੀ ਗਰੋਥ ਇਹਦੀ ਰੁਕ ਗਈ, ਫਿਰ ਦੇਖੋ ਦੁਬਾਰਾ ਰੀਸਟਾਰਟ ਕਰਨੀ, ਰੁਕ ਕੇ ਮੱਕੀ ਨੇ ਚੱਲਣਾ, ਜਾਂ ਕੋਈ ਵੀ ਚੀਜ਼ ਆ ਜਿਹੜੀ ਰੁਕ ਕੇ ਚੱਲਦੀ ਆ, ਉਹ ਡਿਲੇ ਕਰੀ ਜਾਂਦੀ ਆ, ਆਪਣਾ ਅਗਲਾ ਟਾਈਮ ਆ ਜਿਹੜਾ ਉਹਨੂੰ ਪੋਸਟਪੋਨ ਕਰੀ ਜਾਂਦੀ ਆ ਅੱਗੇ। ਸੋ ਯੂਰੀਆ ਪਹਿਲੇ ਨੰਬਰ ਤਾਂ 12 13 ਦਿਨਾਂ ਤੇ ਸਟਾਰਟ ਕਰ ਲਓ। ਫਿਰ ਇਹਨੂੰ ਸਾਰਿਆਂ ਤੋਂ ਵੱਡੀ ਗੱਲ ਹੁੰਦੀ ਹੈ ਕਿਸਾਨ ਭਰਾਵੋ, ਸੁੰਡੀ ਤੋਂ ਬਚਾਉਣਾ, ਕਿ ਆਪਾਂ ਸੁੰਡੀ ਤੋਂ ਕਿਵੇਂ ਬਚਾਈਏ। ਸੁੰਡੀ ਲਗਭਗ ਨਾ ਮਾਤਰ ਪੈਣੀ ਆ ਜੇਕਰ ਤੁਸੀਂ ਇਹਦੀ ਯੂਰੀਆ ਦਾ ਧਿਆਨ ਰੱਖੋਗੇ। ਬਹੁਤ ਸਾਰੇ ਕਿਸਾਨ ਭਰਾ ਨੇ ਜਿਹੜੇ ਯੂਰੀਆ ਸੱਟੇ ਨਾਲ ਆਪਾਂ ਕਹਿ ਲਈਏ ਕਿ ਦਿੰਦੇ ਨੇ, ਜਾਂ ਖਾਲੀਆਂ ਦੇ ਵਿੱਚ ਇਸ ਤਰੀਕੇ ਦੇ ਨਾਲ, ਜਿਵੇਂ ਇੱਥੇ ਪਾਤੀ ਤੇ ਇੱਥੇ ਪਾਤੀ, ਇਸ ਤਰੀਕੇ ਨਾਲ ਦਿੰਦੇ ਆ, ਜਾਂ ਸੱਟਾ ਦਿੰਦੇ ਨੇ, ਜਿਹੜਾ ਕਿ ਆਪਾਂ ਕਹਿ ਸਕਦੇ ਹਾਂ ਕਿ ਉਹਦੇ ਨਾਲ ਜਦੋਂ ਆਪਾਂ ਸੱਟੇ ਨਾਲ ਯੂਰੀਆ ਦਿੰਦੇ ਹਾਂ, ਸੁੰਡੀ ਪੈਣ ਦੇ ਚਾਂਸ 70% ਤੱਕ ਵੱਧ ਜਾਂਦੇ ਨੇ।
ਨਹੀਂ ਸੁੰਡੀ ਘੱਟ ਪੈਂਦੀ ਆ ਜੇਕਰ ਤੁਸੀਂ ਦੂਸਰੇ ਤਰੀਕੇ ਨਾਲ ਦਿਓਗੇ। ਉਹ ਤਰੀਕਾ ਕਿਹੜਾ ਗਾ? ਉਹ ਤਰੀਕਾ ਡੱਗੀ ਦੇ ਵਿੱਚ ਆਪਾਂ ਨੇ ਮੋਟਰ ਵਾਲੀ ਆਪਣੀ ਖੇਲ ਹੁੰਦੀ ਆ, ਡੱਗੇ 'ਚ ਬੱਚਾ ਤੁਸੀਂ ਕੁਛ ਵੀ ਕਹਿੰਦੇ ਹੋ, ਕਿਸੇ ਵੀ ਤਰੀਕੇ ਦੇ ਨਾਲ ਆਪਾਂ ਨੇ ਉਹਨੂੰ ਕਹਿਣ ਦਾ ਭਾਵ ਪਾਣੀ ਦੇ ਰੂਪ 'ਚ ਦੇਣੀ ਆ। ਭਾਵੇਂ ਤਾਂ ਉਸ ਨੂੰ ਤੁਸੀਂ ਕਿਸੇ ਡਰੰਮ ਦੇ ਵਿੱਚ ਘੋਲ ਕੇ ਉਹਦੇ 'ਤੇ ਟੂਟੀ ਲਾ ਕੇ ਉਹ ਡਰੰਮ ਨੂੰ ਨਾਲ ਅਪਲਾਈ ਕਰ ਸਕਦੇ, ਭਾਵੇਂ ਤੁਸੀਂ ਡੱਗੀ ਜਾਂ ਚਬੱਚਾ ਕਹਿ ਲਓ ਜਾਂ ਖੇਲ ਦੇ ਵਿੱਚ ਬੋਰੀ ਸਿੱਟ ਕੇ ਉਹਦੇ ਵਿੱਚ 5-7 ਥਾਂ ਪੇਚਕਸ ਵਗੈਰਾ ਕੋਈ ਚੀਜ਼ ਮਾਰ ਦਿਓ ਅਤੇ ਉਸ ਤੋਂ ਬਾਅਦ ਉਹ ਲਗਭਗ ਘੰਟੇ ਕੁ ਦੇ ਵਿੱਚ ਤੁਹਾਡੀ ਖੁਰ ਕੇ ਅੱਗੇ ਚਲੀ ਜਾਊਗੀ ਖਾਲੀਆਂ ਦੇ ਵਿੱਚ। ਹੁਣ ਆਪਾਂ ਇਹਦੇ ਵਿੱਚ ਛੱਡੀ ਹੋਈ ਆ ਲਗਭਗ ਯੂਰੀਆ। ਹੁਣ ਅੱਗੇ ਗੱਲ ਕਰੀਏ ਜੇਕਰ ਅਗਲਾ ਤਰੀਕਾ ਕਿਸਾਨ ਭਰਾਓ, ਜਾਂ ਤੁਸੀਂ ਇਹ ਵੀ ਕਰ ਸਕਦੇ ਹੋ, ਕਿਸੇ ਛੋਟੇ ਭਾਂਡੇ ਦੇ ਨਾਲ 5 ਜਾਂ 7 ਕਿੱਲੋ ਦੀ ਕੋਈ ਬਾਲਟੀ ਲੈ ਲਓ, 5-4 ਵਾਰਾਂ ਦੇ ਵਿੱਚ ਉਹ ਆਪਣਾ 5 ਜਾਂ 10 ਵਾਰੀ ਦੇ ਵਿੱਚ ਉਹ ਤੁਹਾਡੀ ਬਾਲਟੀ ਦੇ ਹਿਸਾਬ ਦੇ ਨਾਲ ਖਤਮ ਹੋ ਜੂਗੀ ਯੂਰੀਆ ਜਿਹੜੀ ਵੀ ਤੁਸੀਂ ਦਿਓਗੇ। ਉਹ ਬਾਲਟੀ ਭਰ ਕੇ ਤੁਸੀਂ ਖੇਲ ਦੇ ਵਿੱਚ ਸੁੱਟ ਸਕਦੇ ਹੋ, ਜਦੋਂ ਉਹ ਖੁਰਗੀ ਅੱਗੇ ਸੁੱਟ ਸਕਦੇ ਹੋਗੇ ਇਸ ਤਰੀਕੇ ਨਾਲ ਵੀ, ਕਿਉਂਕਿ ਉਹਦੇ ਨਾਲ ਇੱਕ ਬੈਨੀਫਿਟ ਇਹ ਹੁੰਦਾ ਗਾ ਕਿ ਆਪਾਂ ਉਹਦੇ ਨਾਲ ਜੇਕਰ ਲਾਈਟ ਚਲੀ ਵੀ ਜਾਂਦੀ ਆ, ਕੋਈ ਪ੍ਰੋਬਲਮ ਆਉਂਦੀ ਵੀ ਆ, ਤਾਂ ਉਨੀ ਕੁ ਆਪਣੀ ਖਰਾਬਾ ਹੁੰਦਾ ਸਾਰੀ ਯੂਰੀਆ ਦਾ। ਇਹ ਨਹੀਂ ਹੁੰਦਾ ਕਿ ਆਪਾਂ ਕਈ ਵਾਰੀ ਕੀ ਹੁੰਦਾ, ਜੇ ਤਾਂ ਦੇਖੋ ਘੰਟੇ ਕੁ ਬਾਅਦ ਲਾਈਟ ਆ ਗਈ ਤਾਂ ਕੋਈ ਦਿੱਕਤ ਨਹੀਂ, ਅਤੇ ਜੇਕਰ ਲਾਈਟ ਕਾਫੀ ਟਾਈਮ ਨਹੀਂ ਆਉਂਦੀ ਫਿਰ ਉੱਥੇ ਕਿਤੇ ਨਾ ਕਿਤੇ ਖਾਸਾ ਬਣਿਆ ਰਹਿੰਦਾ ਗਾ ਆਪਣੀ ਯੂਰੀਆ ਖਰਾਬ ਹੋਣ ਦਾ। ਹੁਣ ਅਗਲੀ ਗੱਲ ਕਿਸਾਨ ਭਰਾਵੋ, ਇਹ ਕੰਮ ਤਾਂ ਕਰ ਲਿਆ, ਪਰ ਸਾਰਿਆਂ ਤੋਂ ਵੱਡੀ ਸਾਵਧਾਨੀ ਜ਼ਰੂਰੀ ਬੇਨਤੀ, ਅੱਗੇ ਵੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਉਹਦਾ ਕਾਰਨ ਜੋ ਅਗਲੀ ਗੱਲ ਆਪਾਂ ਤੁਹਾਨੂੰ ਦੱਸ ਰਹੇ ਹਾਂ, ਤੁਸੀਂ ਖੇਲ ਦੇ ਵਿੱਚ ਗੱਟਾ ਸੱਟਿਆ ਜਾਂ ਕਿਵੇਂ ਵੀ ਯੂਰੀਆ ਪਾਈ, ਪਰ ਉਸ ਤੋਂ ਬਾਅਦ ਜਦੋਂ ਤੁਹਾਡੀ ਯੂਰੀਆ ਖਤਮ ਹੋ ਗਈ, 10 ਮਿੰਟ, 20 ਮਿੰਟ, ਅੱਧਾ ਘੰਟਾ ਜਿੰਨਾ ਵੀ ਚਲਾ ਸਕਦੇ ਹੋ ਕਿਸਾਨ ਭਰਾਵੋ, ਖਾਲੀ ਪਾਣੀ ਜ਼ਰੂਰ ਚਲਾ ਦਿਓ। ਕਿਉਂਕਿ ਦੇਖੋ ਜਾਂ ਡਿੱਗੀ ਖਾਲੀ ਕਰ ਦਿਓ, ਖਾਲਾਂ ਦੇ ਵਿੱਚ ਪਾਣੀ ਜਿਹੜਾ ਯੂਰੀਆ ਵਾਲਾ ਖੜਾ ਹੁੰਦਾ ਉੱਥੇ ਕਿਤੇ ਨਾ ਕਿਤੇ ਕਿਸੇ ਜਾਨਵਰ ਦਾ ਨੁਕਸਾਨ ਹੋਣ ਦਾ ਡਰ ਰਹਿੰਦਾ। ਇਹ ਖਾਸ ਕਰਕੇ ਧਿਆਨ ਰੱਖਣਾ, ਆਪਣੀ ਜਿਹੜੀ ਮੱਕੀ ਆ ਉਹ ਦੋ ਵਾਰ ਉਰੇ ਘੱਟ ਹੋ ਜਾਣਗੇ ਚੱਲ ਜੂਗਾ, ਪਰ ਜਦੋਂ ਕਿਸੇ ਜਾਨਵਰ ਦਾ ਨੁਕਸਾਨ ਹੋ ਗਿਆ ਫਿਰ ਉੱਥੇ ਕਿਤੇ ਨਾ ਕਿਤੇ ਨੁਕਸਾਨ ਦੀ ਭਰਪਾਈ ਕਰਨੀ ਬਹੁਤ ਔਖੀ ਆ। ਇੱਕ ਅਗਲੀ ਗੱਲ, ਜਿਹੜੇ ਵੀ ਕਿਸਾਨ ਭਰਾਵਾਂ ਦੇ ਇਸ ਤਰੀਕੇ ਦੇ ਨਾਲ, ਜਿਵੇਂ ਕਿ ਦੇਖੋ ਆਪਣੇ ਇਹ ਦੋ ਪੋਰ ਸੀਗੇ, ਲਗਭਗ ਇਹ ਅੱਧ ਤੱਕ ਦਿਸਦਾ ਹੋਣਾ ਤੁਹਾਨੂੰ, ਬੰਦ ਹੋ ਗਏ ਸੀ। ਇਹਨਾਂ ਨੂੰ ਹੁਣੇ ਤੋਂ ਇਹਨਾਂ ਦੀ ਭਰਪਾਈ ਕਰ ਲਓ, ਨਹੀਂ ਅਗਲੇ ਦਿਨਾਂ ਦੇ ਵਿੱਚ ਇਹ ਖਾਲੀ ਥਾਂ ਰਹੂਗਾ। ਖਾਲੀ ਇਹ ਹੁਣ ਨਾਲ ਲੱਗੀ ਹੋਈ ਮੱਕੀ 8-10 ਦਿਨਾਂ ਦੇ ਸੰਨ ਨਾਲ ਕਵਰ ਕਰ ਜੂ ਖੇਤ ਨੂੰ, ਪਰ ਜੇਕਰ ਕਿਤੇ ਤੁਸੀਂ ਇਸ ਨੂੰ ਨਾ ਕਵਰ ਕੀਤਾ ਫਿਰ ਇਹਨੂੰ ਦੇਖੋ ਕੱਖਾਂ ਨੇ, ਨਦੀਨਾਂ ਨੇ ਕਵਰ ਕਰ ਹੀ ਲੈਣਾ, ਕਿਉਂਕਿ ਖਾਲੀ ਵਾਹਣ ਆ ਜਿਹੜਾ ਉਹਦੇ ਵਿੱਚ ਨਦੀਨ ਆਉਣੇ ਲਾਜ਼ਮੀ ਹੋ ਜਾਂਦੇ ਨੇ। ਇਹ 'ਚ ਕੰਮ ਵੀ ਜ਼ਰੂਰ ਕਰ ਲਓ, ਇਹਨੂੰ ਡਰਿਲਿੰਗ ਕਰ ਸਕਦੇ ਹੋ ਜਿਹੜੀ ਆਪਣੀ ਹੱਥਾਂ ਨਾਲ ਚੱਲਣ ਵਾਲੀ ਹੁੰਦੀ ਹੈ। ਸੋ ਇੰਨਾ ਕੁ ਕੰਮ ਕਰ ਲਓ ਕਿਸਾਨ ਭਰਾਵੋ, ਮੱਕੀ ਆ ਜਿਹੜੀ ਤੁਹਾਡੀ ਟੌਪ ਦੀ ਹੋ ਜੂ। ਬਾਕੀ ਅਗਲੀਆਂ ਵੀਡੀਓ ਵੀ ਆਪਾਂ ਮੱਕੀ 'ਤੇ ਕੁਛ ਨਾ ਕੁਛ ਕਰਦੇ ਰਹਾਂਗੇ, ਬਹੁਤ ਜ਼ਿਆਦਾ ਤਾਂ ਨਹੀਂ, ਆਪਾਂ ਟਾਈਮ ਟੂ ਟਾਈਮ ਜਿਹੜੇ ਵੀਡੀਓ ਉਹ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।